ਇਹ ਜਿਹੜਾ ਮੌਡਰਨ ਡਿਜ਼ਾਈਨ ਹੁੰਦਾ ਨਾ ਜੀ, ਇਹਦੇ ਵਿੱਚ ਟਾਈਲ ਟੈਕਸਚਰ ਹੋ ਗਿਆ ਤੇ ਪੇਂਟ ਹੋ ਗਿਆ, ਉਸੇ ਦੇ ਨਾਲ ਹੀ ਇਹ ਡਿਜ਼ਾਈਨ ਬਣਦੇ ਨੇ ਜੀ।
ਜੀ,
ਜਿਹੜਾ ਇਹ ਪੇਂਟ ਹੈ ਨਾ ਜੀ, ਇਹਨੂੰ ਦਾਣਾ ਬੋਲਦੇ ਨੇ ਜੀ।
ਠੀਕ ਹੈ ਜੀ।
ਇਹ ਦਾਣੇ ਪੇਂਟ ਦੇ ਵਿੱਚ ਹੁੰਦਾ ਜੀ, ਇਹਦੀ ਫਿਨਿਸ਼ਿੰਗ ਵਧੀਆ ਹੁੰਦੀ ਹੈਗੀ ਤੇ ਮਲਟੀ ਕਲਰ ਦੇ ਵਿੱਚ ਆਉਂਦਾ ਜੀ।
ਤੇ
ਜ਼ਿਆਦਾ ਇਹ ਜਿਵੇਂ ਹੁਣ ਗਲੋਸੀ 'ਚ ਟਾਈਲ ਲੱਗੀ ਹੋਈ ਹੈ ਜੀ। ਦੋ ਬੈੱਡਰੂਮ ਹੈ ਜੀ, ਇੱਕ ਡਰਾਇੰਗ ਰੂਮ ਹੈ, ਇੱਕ ਸਟੋਰ ਹੈ ਜੀ, ਇੱਕ ਟਾਇਲਟ ਹੈਗਾ, ਇੱਕ ਕਿਚਨ ਹੈ ਜੀ ਤੇ ਇੱਕ ਟਾਇਲਟ ਅਟੈਚ ਹੈ ਜੀ।
ਜੀ ਠੀਕ ਹੈ ਬਾਈ। ਠੀਕ ਜੀ ਬਾਈ,
ਲੱਕੜ ਟਾਹਲੀ ਦੀ ਵਰਤੀ ਹੋਈ ਹੈ ਜੀ ਸਾਰੀ।
ਠੀਕ ਹੈ ਜੀ। ਆਹ ਜਗ੍ਹਾ ਨੂੰ ਵੀ ਵਰਤਿਆ ਹੈ ਚੰਗੇ ਤਰੀਕੇ ਨਾਲ।
ਹਾਂਜੀ, ਇਹ ਸਪੇਸ ਯੂਟੀਲਾਈਜ਼ ਕੀਤਾ ਹੋਇਆ ਜੀ।
ਠੀਕ ਹੈ ਜੀ।
ਇਸ ਪਰਦੀ ਆਰਸੀ 'ਚ ਨਾ ਕੋਈ ਬਾਹਰ ਤੇੜ ਆਵੇ, ਨਾ ਅੰਦਰ ਤੇੜ ਆਵੇ। ਇਸ 'ਚ ਕੋਈ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਂਦੀ, ਕਰੈਕਿੰਗ ਨਹੀਂ ਆਉਂਦੀ ਬਾਈ ਜੀ।
ਕਲਰ ਮੈਚਿੰਗ ਕਿੰਨੀ ਸੋਹਣੀ ਹੈ। ਤੋਂ ਅੱਜ ਤੁਹਾਡੇ ਵਾਸਤੇ ਇੱਕ ਕੋਠੀ ਲੈ ਕੇ ਆਏ ਹਾਂ ਆਪਾਂ, 3500 ਸਕੁਅਰ ਫੁੱਟ ਏਰੀਆ ਜੀ, ਮਾਡਰਨ ਲੁੱਕ ਦੀ ਇਹ ਕੋਠੀ ਆ। ਆਪਣੇ ਨਾਲ ਸਰਦਾਰ ਜੀ, ਬਾਈ ਜੀ ਹੋਰੀ ਆਪਣੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ ਕਿਹੜੀ ਲੋਕੇਸ਼ਨ ਤੇ ਖੜੇ ਆ। ਨਾਲ ਆਰਕੀਟੈਕਟ ਭਰਾ ਵੀ ਆਪਣੇ ਨਾਲ ਮੌਜੂਦ ਆ ਤੇ ਠੇਕੇਦਾਰ ਭਰਾ ਵੀ ਆਪਣੇ ਨਾਲ ਮੌਜੂਦ ਆ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ।
ਤੇ ਆਪਣੀ ਲੋਕੇਸ਼ਨ ਜੀ ਤੇ ਆਪਣਾ ਸ਼ੁਭ ਨਾਮ ਜ਼ਰੂਰ ਦੱਸੋ ਜੀ।
ਆਪਣਾ ਨਾਮ ਜੀ ਦਰਸ਼ਨ ਸਿੰਘ, ਪਿੰਡ ਚਨਕੋਠੀ, ਜ਼ਿਲ੍ਹਾ ਫਤਿਹਾਬਾਦ ਦੇ।
ਹਾਂਜੀ, ਠੀਕ ਹੈ ਜੀ। ਗੱਲ ਕਰੀਏ ਜੀ ਏਰੀਆ ਦੀ ਤਾਂ ਟੋਟਲ ਏਰੀਆ ਕਿੰਨਾ ਜੀ ਇਹ?
ਇਹ 3500 ਸਕੁਅਰ ਫੁੱਟ ਏਰੀਆ ਜੀ।
3500 ਏਰੀਆ ਜੀ।
ਹਾਂਜੀ ਹਾਂਜੀ।
ਥੱਲੇ ਕਿੰਨਾ ਜੀ?
ਥੱਲੇ ਹੈ ਤਕਰੀਬਨ 2200, 2200, ਉੱਪਰ 1500 ਜੀ।
2200, ਉੱਪਰ 1500 ਉੱਪਰ ਹੈ ਜੀ। ਤੇ ਆਪਣੇ ਨਾਲ ਬਾਈ ਹੋਰੀ ਮੌਜੂਦ ਨੇ ਬਾਈ, ਤੇ ਇਹ ਆਪਣੇ ਭਰਾ ਆਰਕੀਟੈਕਟ। ਬਾਈ ਆਪਣਾ ਸ਼ੁਭ ਨਾਮ ਤੇ ਆਪਣੀ ਫਰਮ ਦਾ ਨਾਮ ਉਹ ਜ਼ਰੂਰ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਹਰਨੇਕ ਸਿੰਘ ਗੋਰੀਆ। ਆਫਿਸ ਹੈ ਜੀ ਆਪਣਾ ਨਾਗਪੁਰ, ਫਰਮ ਹੈ ਜੀ ਆਪਣੀ ਗੋਰੀਆ ਹਾਊਸ ਡਿਜ਼ਾਈਨਰ ਤੇ ਡਿਸਟ੍ਰਿਕਟ ਫਤਿਹਾਬਾਦ ਜੀ, ਹਰਿਆਣੇ ਤੋਂ।
ਜੀ। ਠੀਕ ਹੈ ਬਾਈ। ਤੇ ਇਹ ਕੋਠੀ ਤੁਸੀਂ ਡਿਜ਼ਾਈਨ ਕੀਤੀ ਹੈ ਬਾਈ?
ਹਾਂਜੀ, ਇਹਦਾ ਡਿਜ਼ਾਈਨ ਆਪਾਂ ਕੀਤਾ।
ਬਾਈ ਜੀ ਆਪਣੇ ਨਾਲ ਠੇਕੇਦਾਰ ਭਰਾ ਵੀ ਮੌਜੂਦ ਨੇ। ਬਾਈ ਆਪਣਾ ਸ਼ੁਭ ਨਾਮ ਤੇ ਜੀ।
ਬਲਵਿੰਦਰ ਸਿੰਘ ਜੀ ਆਪਣਾ ਨਾਮ, ਪਿੰਡ ਆਪਣਾ ਹੜੌਲੀ ਹੈ ਜੀ, ਡਿਸਟ੍ਰਿਕਟ ਫਤਿਹਾਬਾਦ ਹੈ ਜੀ, ਜ਼ਿਲ੍ਹਾ ਵੀ ਜੀ।
ਤੁਸੀਂ ਬਣਾਈ ਹੈ ਬਾਈ ਕੋਠੀ ਸਾਰੀ ਇਹ?
ਹਾਂਜੀ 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 ਬਾਈ ਜੀ।
ਠੀਕ ਹੈ ਜੀ। ਤੇ ਕਿੰਨੇ ਟਾਈਮ 'ਚ ਬਣਾਤੀ ਸੀ ਬਾਈ?
ਇਹ ਆਪਾਂ ਜੀ ਲਗਭਗ ਸਾਲ ਲੱਗ ਗਏ ਸੀ ਆਪਾਂ ਨੂੰ ਜੀ।
ਸਾਲ ਲੱਗ ਗਿਆ ਸੀਗਾ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਦਾ ਤਜਰਬਾ ਬਾਈ ਆਪਣਾ ਕੰਮ ਦਾ?
ਲਗਭਗ 28-30 ਸਾਲ ਹੋ ਗਏ ਮੈਨੂੰ ਕੰਮ ਕਰਦੇ।
ਠੀਕ ਹੈ। ਆਪਾਂ ਇੱਕ ਵਾਰੀ ਕੋਠੀ ਦਾ ਡਿਜ਼ਾਈਨ ਦਿਖਾਉਣਾ ਜੀ ਤੁਹਾਨੂੰ ਨਾਲ। ਬਾਈ ਆਪਾਂ ਇੱਥੋਂ ਸ਼ੁਰੂ ਕਰੀਏ।
ਹਾਂਜੀ
ਕੋਠੀ ਦੇ ਆਪਣਾ ਫਰੰਟ ਐਲੀਵੇਸ਼ਨ ਦੇ ਉੱਤੇ ਜ਼ਿਆਦਾ ਟਾਇਲ ਲੱਗੀ, ਜਿਵੇਂ ਕਿ ਆਹ ਵੀ ਟਾਇਲ ਨਜ਼ਰ ਆਉਂਦੀ ਇੱਧਰ ਨਾ, ਕਿ ਪੇਂਟ ਹੈ ਬਾਈ ਇਹ?
ਹਾਂਜੀ। ਨਹੀਂ ਨਹੀਂ ਜੀ, ਇਹ ਪੇਂਟ ਹੈ ਜੀ।
ਠੀਕ ਹੈ ਜੀ।
ਜਿਹੜਾ ਇਹ ਪੇਂਟ ਹੈ ਨਾ ਜੀ, ਇਹਨੂੰ ਦਾਣਾ ਬੋਲਦੇ ਨੇ ਜੀ।
ਠੀਕ ਹੈ ਜੀ।
ਇਹ ਦਾਣੇ ਪੇਂਟ ਦੇ ਵਿੱਚ ਹੁੰਦਾ ਜੀ, ਇਹਦੀ ਫਿਨਿਸ਼ਿੰਗ ਵਧੀਆ ਹੁੰਦੀ ਹੈਗੀ ਤੇ ਮਲਟੀ ਕਲਰ ਦੇ ਵਿੱਚ ਆਉਂਦਾ ਜੀ ਇਹ।
ਅੱਛਾ ਬਾਈ।
ਇਹਨੂੰ ਆਪਾਂ ਜਿਹੋ ਜਿਹਾ ਵੀ ਹੁਣ ਜਿਵੇਂ ਇਹ ਸਿੰਗਲ ਕਲਰ ਹੈ ਜੀ, ਇਹ ਸਿੰਗਲ ਕਲਰ ਹੈ, ਇਹ ਵਿੱਚ ਆਪਾਂ ਇਹਦੇ ਪੱਟੀ ਪਾਈ ਹੋਈ ਹੈ ਜੀ।
ਅੱਛਾ, ਕਹਿਣ ਦਾ ਮਤਲਬ ਵੀ ਜਿਹੜਾ ਕਲਰ ਹੈ ਬਾਈ ਪੇਂਟ ਦਾ ਹੀ ਇਦਾਂ ਦਾ ਆਊਗਾ, ਜਾਂ ਕੋਈ ਟਿਊਬ ਵਗੈਰਾ ਨਹੀਂ ਪੈਂਦੀ ਵਿੱਚ, ਜਾਂ ਉੱਥੇ ਆਪਾਂ ਬਣਾ ਸਕੀਏ
ਹਾਂਜੀ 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 ਹਾਂਜੀ। ਨਹੀਂ, ਟਿਊਬ ਵਗੈਰਾ ਨਹੀਂ ਜੀ, ਇਹ ਬਣਿਆ ਬਣਾਇਆ ਕਲਰ ਆਉਂਦਾ ਜੀ ਇਹ ਦਾਣੇ ਦਾ।
ਜਿਹੜੇ ਮਰਜ਼ੀ ਕਲਰ ਦਾ ਲੈ ਲਓ।
ਜਿਵੇਂ ਇਹ ਡਬਲ ਕਲਰ ਕੀਤਾ ਹੋਇਆ ਜੀ, ਵਿਚਾਲੇ ਪੱਟੀ ਦਿੱਤੀ ਹੋਈ ਹੈ ਜੀ।
ਜੀ।
ਵੈਸੇ ਅਸੀਂ ਜਿਵੇਂ ਪਹਿਲਾਂ ਮੌਡਰਨ ਡਿਜ਼ਾਈਨ ਬਣਦੇ ਸੀਗੇ, ਉਹਦੇ ਵਿੱਚ ਝਿਰੀ ਵਾਲਾ ਡਿਜ਼ਾਈਨ ਦਿੰਦੇ ਹੁੰਦੇ ਸੀ ਅੱਧਾ ਪੌਣਾ ਇੰਚ ਗਰੂਵ ਦਾ।
ਆਹ ਅੰਦਰ। ਠੀਕ ਹੈ ਬਾਈ, ਠੀਕ ਹੈ,
ਹੁਣ ਇਹ ਇਹਦੇ ਵਿੱਚ ਹੀ ਬਣ ਜਾਂਦਾ ਜੀ ਡਿਜ਼ਾਈਨ।
ਠੀਕ ਹੈ ਬਾਈ। ਤੇ ਬਾਈ ਇਹਦੇ ਨਾਲ ਫਰੰਟ ਐਲੀਵੇਸ਼ਨ ਤੇ ਦੇਖ ਰਹੇ ਹਾਂ ਅਸੀਂ ਜ਼ਿਆਦਾਤਰ ਟਾਇਲ ਵੀ ਲੱਗੀ ਹੋਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ
ਹਾਂ, ਜ਼ਿਆਦਾ ਇਹ ਜਿਵੇਂ ਹੁਣ ਗਲੋਸੀ 'ਚ ਟਾਈਲ ਲੱਗੀ ਹੋਈ ਹੈ ਜੀ ਤੇ ਜਿਵੇਂ ਇਹ ਉਹਦੇ 'ਚ ਲੱਗੀ ਹੋਈ ਹੈ ਜੀ ਆਪਣੇ ਮੈਟ ਦੇ ਵਿੱਚ।
ਜੀ ਇਹਦੇ 'ਚ ਬਾਈ ਕੋਈ ਐਲੀਵੇਸ਼ਨ ਦੇ ਵਿੱਚ ਜਦੋਂ ਤੁਸੀਂ ਬਣਾਇਆ ਇਹਦਾ ਫਰੰਟ, ਅਸੀਂ ਦੇਖ ਰਹੇ ਹਾਂ ਫਰੰਟ ਦੇ ਵਿੱਚ ਜ਼ਿਆਦਾ ਪੇਂਟ ਹੈ ਤੇ ਜਾਂ ਟਾਇਲ ਲੱਗੀ ਹੋਈ ਹੈ, ਇਹ 'ਚ ਤੁਸੀਂ ਕੀ ਧਿਆਨ 'ਚ ਰੱਖ ਕੇ ਬਣਾਇਆ ਸੀ ਇਦਾਂ ਦਾ?
ਹਾਂਜੀ ਹਾਂਜੀ ਹਾਂਜੀ। ਇਹ ਜਿਹੜਾ ਮੌਡਰਨ ਡਿਜ਼ਾਈਨ ਹੁੰਦਾ ਨਾ ਜੀ, ਇਹਦੇ ਵਿੱਚ ਟਾਈਲ ਟੈਕਸਚਰ ਹੋ ਗਿਆ ਤੇ ਪੇਂਟ ਹੋ ਗਿਆ, ਉਸੇ ਦੇ ਨਾਲ ਹੀ ਇਹ ਡਿਜ਼ਾਈਨ ਬਣਦੇ ਨੇ ਜੀ।
ਜੀ। ਠੀਕ ਹੈ ਬਾਈ। ਤੇ ਆਪਾਂ ਅੰਦਰ ਚੱਲ ਕੇ ਦਿਖਾਵਾਂਗੇ ਬਾਈ ਸਾਰਾ ਡਿਜ਼ਾਈਨ ਕਿੱਥੇ ਕਿੱਥੇ ਕੀ ਕੀ ਬਣਿਆ।
ਹਾਂਜੀ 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 ਹਾਂਜੀ।
2000 ਏਰੀਆ ਥੱਲੇ ਹੈ ਨਾ ਤੇ 1500 ਉੱਪਰ ਹੈ।
ਥੱਲੇ 2000 ਸਕੁਅਰ ਫੁੱਟ ਹੈ ਜੀ, ਉੱਪਰ 1500 ਸਕੁਅਰ ਫੁੱਟ ਹੈ ਜੀ।
ਤੇ ਬਾਈ ਜੇ ਆਪਾਂ ਗੱਲ ਕਰੀਏ ਸਟਾਰਟਿੰਗ ਦੇ ਵਿੱਚ, ਤੇ ਆਪਾਂ ਡਿਜ਼ਾਈਨ ਦੀ ਗੱਲ ਤਾਂ ਕਰਾਂਗੇ ਹੀ ਕਰਾਂਗੇ, ਕਿੱਥੇ ਕਿੰਨੇ ਰੂਮ ਬਣੇ ਆ ਸਾਰਾ ਕੁਝ, ਤੇ ਨਾਲ ਦੀ ਨਾਲ ਨਾ ਆਪਾਂ ਜਿਹੜਾ ਸਟਰਕਚਰ ਹੈ, ਜਿਹੜਾ ਵੀ ਤਿਆਰ ਕੀਤਾ ਹੋਇਆ ਕੰਮ ਹੈ, ਉਹਦੀ ਵੀ ਗੱਲਬਾਤ ਕਰਾਂਗੇ।
ਹਾਂਜੀ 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 ਹਾਂਜੀ
ਨਾਲ ਆਪਣੇ ਮੌਜੂਦ ਹੀ ਨੇਗੇ ਬਾਈ ਹੋਰੀ ਵੀ ਨਾਲ ਮੌਜੂਦ ਨੇ, ਮਿਸਤਰੀ ਭਰਾ ਵੀ।
ਹਾਂਜੀ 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 ਹਾਂਜੀ
ਜਿੰਨਾ ਕੁ ਆਪਾਂ ਪੁੱਛ ਸਕਦੇ ਹੋਈਏ ਨਾ ਵੀ ਆਪਣੇ ਦੇਖਣ ਵਾਲੇ ਭਰਾਵਾਂ ਨੂੰ ਇਹ ਪਤਾ ਲੱਗੇ ਵੀ ਆਪਾਂ ਵੀ ਇਦਾਂ ਦਾ ਕੰਮ ਕਰਵਾ ਸਕੀਏ। ਬਾਈ ਸਟਾਰਟਿੰਗ ਤੋਂ ਆਪਾਂ ਸਟਾਰਟ ਕਰਦੇ ਹਾਂ, ਜਿਵੇਂ ਕਿ ਇਹਦੇ 'ਚ ਲੱਕੜ ਹੈ, ਉਹ ਕਿਹੜੀ ਵਰਤੀ ਹੈ ਬਾਈ?
ਹਾਂਜੀ ਹਾਂਜੀ ਹਾਂਜੀ। ਲੱਕੜ ਟਾਹਲੀ ਦੀ ਵਰਤੀ ਹੋਈ ਹੈ ਜੀ ਸਾਰੀ।
ਠੀਕ ਹੈ ਜੀ। ਇਹਦਾ ਕੰਮ ਘਰੀ ਹੋਇਆ ਹੋਇਆ ਬਾਈ ਸਾਰਾ?
ਹਾਂਜੀ। ਇਹ ਘਰੇ ਕਾਰੀਗਰ ਬੁਲਾ ਕੇ ਜੀ ਬਾਈ ਹੋਰਾਂ ਨੇ ਤੇ ਸਾਰਾ ਘਰੇ ਤਿਆਰ ਕਰਾਇਆ ਜੀ।
ਜੀ ਠੀਕ ਹੈ ਜੀ। ਠੀਕ ਹੈ ਬਾਈ, ਠੀਕ ਹੈ। ਤੇ ਆਜੋ ਬਾਈ ਆਪਾਂ ਡਿਜ਼ਾਈਨ ਦਿਖਾਉਣੇ ਆ।
ਹਾਂਜੀ ਹਾਂਜੀ।
ਇਧਰੋਂ ਪਹਿਲਾਂ ਤਾਂ ਲੈਫਟ ਤੋਂ ਆਪਾਂ ਇੱਧਰ ਦਿਖਾ ਦਿਓ ਬਾਈ, ਪੌੜੀ ਇੱਥੋਂ ਹੀ ਚੜਾਈ ਹੋਈ ਹੈ।
ਹਾਂ, ਇਹ ਸਟੀਲ ਦੀ ਰੇਲਿੰਗ ਗਲਾਸ ਪਲੱਸ ਲੱਗੀ ਹੋਈ ਹੈ ਜੀ।
ਠੀਕ ਹੈ ਬਾਈ, ਸਾਰੇ 'ਚ ਸਟੀਲ ਵਰਤੀ ਹੈ ਨਾ?
ਹਾਂਜੀ, ਸਰ ਤੇ ਸਟੀਲ ਵਰਤੀ ਹੈ ਜੀ, ਕਿਉਂਕਿ
ਤੇ ਇੱਧਰ ਆਹ ਦਿਖਾ ਦਿਓ ਬਾਈ, ਆਹ ਜਗ੍ਹਾ ਨੂੰ ਵੀ ਵਰਤਿਆ ਚੰਗੇ ਤਰੀਕੇ ਨਾਲ
ਹਾਂਜੀ, ਇਹ ਸਪੇਸ ਯੂਟੀਲਾਈਜ਼ ਕੀਤਾ ਹੋਇਆ ਜੀ।
ਜੀ ਬਾਈ। ਤੇ ਇੱਧਰ ਕਿਉਂਕਿ ਸਮਾਨ ਵਗੈਰਾ ਆਪਾਂ ਰੱਖ ਸਕਦੇ ਹਾਂ ਹਨਾ, ਤੇ ਜਗ੍ਹਾ ਨਹੀਂ ਵੇਸਟ ਜਾਂਦੀ ਹੈ ਨਾ ਬਾਈ ਇਹ।
ਹਾਂਜੀ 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 ਹਾਂਜੀ।
ਤੇ ਆਜੋ ਬਾਈ ਦਿਖਾਉਣੇ ਆ।
ਇੱਧਰ ਆਪਣਾ ਡਰਾਇੰਗ ਰੂਮ ਆ ਗਿਆ ਜੀ।
ਅੱਛਾ, ਇਹਦਾ ਡਰਾਇੰਗ ਰੂਮ ਆ ਗਿਆ।
ਹਾਂਜੀ ਹਾਂਜੀ
ਤੇ ਬਾਈ ਉਹਨਾਂ ਨੇ ਡਿਜ਼ਾਈਨ ਕੀਤਾ ਜੀ ਇਹਦਾ, ਤੁਸੀਂ ਧਿਆਨ ਨਾਲ ਦੇਖੀ ਜਾਇਓ ਕਿੱਦਾਂ ਦਾ ਡਿਜ਼ਾਈਨ ਬਣਿਆ ਹੋਇਆ ਇਹ ਤੇ ਕਿੱਥੇ ਕਿੱਥੇ।
ਹਾਂਜੀ
ਬਾਈ ਏਰੀਆ ਬਹੁਤ ਖੁੱਲਾ ਬਣਾਇਆ ਥੱਲੇ 2000 ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬੈੱਡਰੂਮ ਕਿੰਨੇ ਰੱਖੇ ਆ ਜੀ?
ਇਹ 'ਚ ਦੋ ਬੈੱਡਰੂਮ ਹੈ ਜੀ, ਇੱਕ ਡਰਾਇੰਗ ਰੂਮ ਹੈ, ਇੱਕ ਸਟੋਰ ਹੈ ਜੀ, ਇੱਕ ਟੋਇਲਟ ਹੈਗਾ, ਇੱਕ ਕਿਚਨ ਹੈ ਜੀ ਤੇ ਇੱਕ ਟੋਇਲਟ ਅਟੈਚ ਹੈ ਜੀ ਬੈੱਡਰੂਮ ਦੇ ਨਾਲ।
ਠੀਕ ਹੈ ਬਾਈ। ਠੀਕ ਜੀ ਬਾਈ। ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤੇ ਇੱਧਰ ਕੀ ਆ ਗਿਆ ਬਾਈ?
ਇਹ ਆਪਣਾ ਕਾਮਨ ਟੋਇਲਟ ਹੈ ਜੀ।
ਜੀ ਬਾਈ।
ਇਹਦੇ ਵਿੱਚ ਵੀ ਆਪਾਂ ਜੋ ਇਹਦੇ ਵਿੱਚ ਸੀਟਿੰਗ ਕੀਤੀ ਹੋਈ ਹੈਗੀ, ਇਹ ਡਰਾਈ ਤੇ ਵੈਟ ਏਰੀਆ ਦੇ ਹਿਸਾਬ ਨਾਲ ਕੀਤੀ ਹੋਈ ਹੈਗੀ। ਵੀ ਜਿਹੜਾ ਸ਼ਾਵਰ ਏਰੀਆ ਹੈਗਾ ਉਹ ਇੱਕ ਪਾਸੇ ਰੱਖਿਆ ਹੋਇਆ ਆਪਾਂ, ਵੀ ਇਹ ਜਿਵੇਂ ਹੁਣ ਸ਼ਾਵਰ ਬੰਦੇ ਨੇ ਇੱਕ ਵਾਰੀ ਲੈਣਾ ਦਿਨ ਵਿੱਚ ਦੀ, ਉਹ ਫਲੋਰ ਗਿੱਲਾ ਨਹੀਂ ਹੁੰਦਾ ਜੀ ਸਾਰਾ ਦਿਨ।
ਅੱਛਾ ਬਾਈ, ਠੀਕ ਹੈ ਬਾਈ ਜੀ। ਬਿਲਕੁਲ।
ਸੀਟ ਤੇ ਯੂਨਰਲ ਤੇ ਵਾਸ਼ ਬੇਸਿਨ ਜਿਹੜੀ ਬਨੇਟੀ ਲਾਈ ਹੋਈ ਹੈ ਇੱਕ ਸਾਈਡ ਤੇ ਲਾਈ ਹੋਈ ਹੈ, ਵੀ ਜਿਹੜਾ ਆਪਣਾ ਡਰਾਈ ਏਰੀਆ ਕਰਿਆ ਹੋਇਆ ਇਹ ਅਲੱਗ ਕੀਤਾ ਹੋਇਆ ਆਪਾਂ।
ਹਾਂ ਹਾਂ, ਕਹਿਣ ਦਾ ਮਤਲਬ ਜੇ ਇੱਥੇ ਪਾਣੀ ਡੁੱਲਿਆ ਹੋਵੇ ਬਾਈ ਪੈਰਾਂ ਤੇ ਲੱਗੂ ਬਾਹਰ।
ਅੱਜ ਹੁਣ ਆਪਾਂ ਸ਼ਾਵਰ ਇੱਧਰ ਦੇ ਦਿੰਦੇ ਜੀ, ਇੱਕ ਵਾਰੀ ਬੰਦਾ ਨਹਾਉਂਦਾ, ਹੁਣ ਯੂਨਰਲ ਤੇ ਸੀਟ ਤਾਂ ਆਪਾਂ ਵਾਰੀ-ਵਾਰੀ ਯੂਜ਼ ਕਰਨੀ ਹੈ ਜੀ, ਉੱਪਰ ਸਾਰਾ ਫਲੋਰ ਹੀ ਗਿੱਲਾ ਰਹਿੰਦਾ ਜੀ।
ਬਿਲਕੁਲ। ਤੇ ਇੱਕ ਨਾ ਬਾਈ ਆਪਣਾ ਨਾ ਜਿਹੜੇ ਭਰਾ ਨੇ ਆਪਣੇ ਨੇ ਘਰ ਬਣਾਉਣਾ ਹੁੰਦਾ, ਉਹ ਨਾ ਇੱਕ ਵਾਰੀ ਇਹ ਚੀਜ਼ ਸੋਚਦਾ ਵੀ ਮੰਨ ਕੇ ਚੱਲੋ ਵੀ ਮੈਂ ਇਹਦੇ 'ਚ ਕੀ ਕੀ ਆਰਕੀਟੈਕਟ ਤੋਂ ਮਦਦ ਲੈ ਸਕਦਾ, ਕਿਹੜੀ ਕਿਹੜੀ ਚੀਜ਼ ਦੀ।
ਹਾਂਜੀ
ਤੁਸੀਂ ਕਹਿਣ ਦਾ ਮਤਲਬ ਸ਼ਾਵਰ ਤੱਕ ਵੀ ਅਗਲੇ ਨੂੰ ਸਾਰੀ ਦੱਸ ਦਿਓ ਵੀ ਕਿੱਥੇ ਕੀ ਲਾਉਣਾ, ਕਿੱਥੇ ਕੀ ਲਾਉਣਾ ਹਨਾ ਜੀ।
ਜੀ। ਜਿਹੜਾ ਆਰਕੀਟੈਕਚਰ ਦਾ ਵਰਕ ਹੁੰਦਾ ਨਾ ਜੀ, ਉਹਦੇ ਵਿੱਚ ਕੱਲੀ ਕੱਲੀ ਚੀਜ਼ ਮੈਂਸ਼ਨ ਕਰਨੀ ਪੈਂਦੀ ਹੈ ਜੀ, ਵੀ ਕਿੱਥੇ ਕੀ ਚੀਜ਼ ਲੱਗਣੀ ਹੈ, ਕਿਸ ਪਰਪਸ ਵਾਸਤੇ ਲੱਗਣੀ ਹੈਗੀ, ਕਿਉਂਕਿ ਮਾਲਕ ਨੇ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਘਰ ਬਣਾਉਣਾ ਹੁੰਦਾ ਜੀ, ਉਹਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਹੈਗਾ ਵੀ ਕਿੱਥੇ ਕੀ ਚੀਜ਼ ਲੱਗਣੀ ਹੈ, ਕੀ ਚੀਜ਼ ਨਹੀਂ ਲੱਗਣੀ।
ਠੀਕ ਹੈ, ਠੀਕ ਹੈ ਬਾਈ। ਹਾਂਜੀ ਬਾਈ।
ਇਹ ਆਰਕੀਟੈਕਟ ਦਾ ਕੰਮ ਹੁੰਦਾ ਜੀ ਵੀ ਉਹਨੂੰ ਕਿਹੜੀ ਚੀਜ਼ ਨੂੰ ਆਪਾਂ ਕਿੱਥੇ ਕੀ ਦੇਣਾ ਹੈਗਾ, ਜੋ ਫੈਸਿਲਿਟੀ ਹੁੰਦੀ ਹੈ।
ਜੀ ਬਾਈ। ਤੇ ਇੱਧਰ ਦੀ ਬਾਈ ਆਪਾਂ ਗੱਲ ਕਰੀਏ, ਆ ਕੀ ਲੱਗਿਆ ਹੋਇਆ ਇੱਧਰ?
ਇਹ MFD seat ਲੱਗੀ ਹੋਈ ਹੈ ਜੀ ਗਲਾਸ ਦੇ ਨਾਲ।
ਠੀਕ ਹੈ ਜੀ।
ਹਾਂਜੀ
ਤੇ ਆਜੋ ਬਾਈ, ਡਿਜ਼ਾਈਨ ਬਹੁਤ ਸੋਹਣਾ। ਹੁਣ ਆਪਾਂ ਇੱਧਰੋਂ ਡਰਾਇੰਗ ਰੂਮ ਵੀ ਦਿਖਾਤਾ ਸੀ ਤੇ ਨਾਲ ਵਾਸ਼ਰੂਮ ਅਟੈਚ ਆ ਉੱਧਰ ਹਨਾ ਲੌਬੀ ਦੇ ਨਾਲ।
ਹਾਂਜੀ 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 ਹਾਂਜੀ।
ਤੇ ਇੱਧਰ ਜੀ ਬਾਈ,
ਇਹ ਆਪਣੀ ਕਿਚਨ ਆ ਗਈ ਜੀ। ਇਹ ਮੇਨ ਕਿਚਨ ਬਣਾਈ ਹੋਈ ਹੈ ਜੀ। ਕਿਚਨ ਦੇ ਨਾਲ ਕਿਚਨ ਹੈਗੀ ਜੀ 12 ਬਾਈ 13 ਦੀ।
ਕਿਚਨ ਦਾ ਏਰੀਆ ਕਿੰਨੇ ਬਾਈ ਕਿੰਨੇ ਦਾ ਬਾਈ? 12 ਬਾਈ 13। ਤੇ ਇੱਧਰ ਬਾਈ ਗੇਟ ਛੱਡਤਾ ਹੈ।
ਇੱਕ ਇਹ ਐਂਟਰੀ ਛੱਡੀ ਹੋਈ ਹੈ ਜੀ ਨਾਲ, ਜਿਵੇਂ ਜ਼ਿਮੀਂਦਾਰ ਹੈ ਨਾ ਜੀ, ਜ਼ਿਮੀਂਦਾਰ ਨੂੰ ਚੌਂਕੇ ਬਿਨਾਂ ਸਰਦਾ ਨਹੀਂ ਹੈਗਾ ਜੀ, ਚੁੱਲ੍ਹੇ ਚੌਂਕੇ ਬਿਨਾਂ।
ਬਿਲਕੁਲ ਬਾਈ, ਬਿਲਕੁਲ, ਹਾਂ।
ਇਹਦੇ 'ਚ ਅਸੀਂ ਦਰਵਾਜ਼ਾ ਦੇਤਾ ਵੀ ਕੱਲ੍ਹ ਨੂੰ ਜਿਵੇਂ ਇਹਨਾਂ ਨੇ ਚੌਂਕਾ ਬਣਾਉਣਾ ਤਾਂ ਆਪਦਾ ਬਾਹਰ ਯੂਜ਼ ਕਰ ਸਕਦੇ ਨੇ ਚੌਂਕੇ ਨੂੰ।
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ
ਤੇ ਆ ਗਈ ਦੋਸਤੋ ਕਿਚਨ ਦਾ ਏਰੀਆ। ਤੇ ਹੁਣ ਆਪਾਂ ਬੈੱਡਰੂਮ ਦਿਖਾਉਣੇ ਆ ਨਾਲ ਚੱਲ ਕੇ।
ਹਾਂਜੀ
ਬਾਈ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਜ਼ਰੂਰ ਕਰਨਾ ਤੁਸੀਂ ਦੇਖਣ ਵਾਲੇ ਭਰਾਵਾਂ ਨੇ।
ਹਾਂਜੀ।
ਤੇ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੇਂ ਤੋਂ ਨਵੇਂ ਡਿਜ਼ਾਈਨ ਲੈ ਕੇ ਆਉਂਦੇ ਹਾਂ ਕੋਠੀਆਂ ਦੇ।
ਤੇ ਇਹਦੇ 'ਚ ਬਾਈ ਬੈੱਡਰੂਮ ਦੇ ਵਿੱਚ ਅਟੈਚ ਹੈ ਕੁਛ?
ਹਾਂਜੀ ਹਾਂਜੀ, ਇਹਦੇ ਨਾਲ ਡਰੈਸਿੰਗ ਤੇ ਟਾਇਲਟ ਅਟੈਚ ਕਰਿਆ ਹੋਇਆ ਜੀ।
ਇੱਕ ਬਾਈ ਜਿਹੜਾ ਇਹ ਇੰਟੀਰੀਅਰ ਦਾ ਕੰਮ ਹੈ ਸਾਰਾ, ਜਿਵੇਂ ਕਿ ਇੱਧਰ ਕਪਬੋਰਡ ਆ ਗਿਆ, ਤੇ ਇਹ ਬਾਈ ਤੁਸੀਂ ਡਿਜ਼ਾਈਨ ਕਰਵਾਇਆ?
ਹਾਂਜੀ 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 ਹਾਂਜੀ। ਹਾਂ, ਇਹ ਸਾਰਾ ਆਪਾਂ ਹੀ ਡਿਜ਼ਾਈਨ ਕਰਵਾਇਆ ਜੀ।
ਤੇ ਨਾਲ ਬਾਈ ਦੇਖੋ ਕਲਰ ਮੈਚਿੰਗ ਕਿੰਨੀ ਸੋਹਣੀ ਆ। ਕਹਿਣ ਦਾ ਮਤਲਬ LCD panel ਤੋਂ ਲਾ ਕੇ, ਕਾਬੜ ਦਾ ਲਾ ਕੇ, ਤੇ ਉਧਰੋਂ ਬੈੱਡਾਂ ਦੇ ਜਿਹੜਾ ਮੰਨ ਕੇ ਚੱਲੋ ਆਪਾਂ ਬੈਕ ਸਾਈਡ ਆਗਾ, ਤੇ ਬਹੁਤ ਸੋਹਣਾ ਇੰਟੀਰੀਅਰ ਦਾ ਬਾਈ ਉਹਨਾਂ ਨੇ ਕੰਮ ਕਰਾਇਆ। ਤੇ ਨਾਲ ਆ ਗਿਆ ਬਾਈ ਇੱਧਰ ਡਰੈਸਿੰਗ ਏਰੀਆ ਤੇ ਨਾਲ ਵਾਸ਼ਰੂਮ ਏਰੀਆ ਨਾ।
ਡਰੈਸਿੰਗ, ਡਰੈਸਿੰਗ ਦੇ ਨਾਲ ਟਾਇਲਟ ਅਟੈਚ ਹੈ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਇੱਧਰ ਟਾਇਲ ਹੈ ਬਾਈ, ਇਹ ਕਾਹਦਾ ਹੋਇਆ ਹੋਇਆ ਕੰਮ?
ਇਹ ਸੀਟ ਲੱਗੀ ਹੋਈ ਹੈ ਜੀ ਸਾਰੀ, ਇਹ ਵੁਡਨ ਵਰਕ ਹੈ ਸਾਰਾ ਜੀ।
ਸ਼ੀਟ ਹੈ, ਠੀਕ ਹੈ। ਲੁੱਕ ਬਾਈ ਟਾਇਲ ਵਾਲੀ ਆਉਂਦੀ ਹੈ ਨਾ, ਬਹੁਤ ਸੋਹਣੀ ਲੁੱਕ ਆਉਂਦੀ ਹੈ।
ਹਾਂਜੀ
ਤੇ ਆ ਜਾਓ ਬਾਈ, ਇੱਕ ਇੱਧਰ ਅਟੈਚ ਹੋ ਗਿਆ ਵਾਸ਼ਰੂਮ ਤੇ ਡਰੈਸਿੰਗ ਏਰੀਆ, ਤੇ ਨਾਲ ਬਾਈ ਹੁਣ ਦੂਜਾ ਬੈੱਡਰੂਮ ਰਹਿ ਗਿਆ ਹਨਾ।
ਹਾਂਜੀ। ਇਹ ਆਪਣਾ ਜੀ ਬਨੈਟੀ ਆ ਗਈ ਜੀ ਕਾਮਨ ਡਾਈਨਿੰਗ ਏਰੀਆ ਦੇ ਲਈ,
ਠੀਕ ਹੈ ਜੀ। ਜੀ
ਤੇ ਇਹਦੇ ਨਾਲ ਹੀ ਆਪਣਾ ਇਹ ਸੈਕੰਡ ਬੈੱਡਰੂਮ ਆ ਗਿਆ ਜੀ।
ਠੀਕ ਹੈ ਬਾਈ। ਤੇ ਸਟੋਰ ਦੀ ਆਪਸ਼ਨ ਹੈਗੀ ਹੈ ਬਾਈ ਇਹ 'ਚ?
ਹਾਂਜੀ ਹਾਂਜੀ, ਸਟੋਰੇਜ ਬਹੁਤ ਖੁੱਲ੍ਹਾ ਦਿੱਤਾ ਹੋਇਆ ਜੀ, ਕਿਉਂਕਿ ਜ਼ਿਮੀਂਦਾਰ ਦੇ ਵਿੱਚ ਸਟੋਰ ਤੋਂ ਬਿਨਾਂ ਤਾਂ ਸਰਦਾ ਨਹੀਂ ਹੈਗਾ ਜੀ।
ਠੀਕ ਹੈ ਬਾਈ, ਇਹਦੇ ਨਾਲ ਅਟੈਚ ਕਰਤਾ ਹੈ। ਹਾਂ, ਕਹਿੰਦਾ ਮਤਲਬ ਆਪਣਾ ਕੋਈ ਸਮਾਨ ਆਉਂਦਾ ਵਾਧੂ ਬਾਈ, ਆਪਾਂ ਰੱਖ ਲੈਂਦੇ ਹਾਂ ਇਹਦੇ 'ਚ ਨਾ, ਪਰਛੱਤੀ ਵਗੈਰਾ ਲੱਗੀ ਹੋਈ ਹੈ।
ਹਾਂਜੀ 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 ਹਾਂਜੀ।
ਤੇ ਇੱਧਰ ਇੱਕ ਪਿੱਛੇ ਦਿੱਤਾ ਬਾਈ ਹੈ,
ਇਹ ਪਿਛਲੇ ਪਾਸੇ ਆਪਣਾ ਓਪਨ ਏਰੀਆ ਛੱਡਿਆ ਹੋਇਆ ਜੀ।
ਜਿਵੇਂ ਕਿ ਆਪਾਂ ਬਾਈ ਇੱਧਰ ਸੰਦ ਸੁੰਦ ਖੜਾਉਣੇ ਹੁੰਦੇ ਆ ਸਾਰਾ ਹਨਾ, ਬਰਾਂਡਾ ਵਗੈਰਾ ਪਾਇਆ ਹੋਇਆ।
ਹਾਂ, ਜਿਵੇਂ ਜ਼ਿਮੀਂਦਾਰ ਪਰਿਵਾਰ ਹੈ ਜੀ, ਸ਼ੈੱਡ ਲਾਤਾ ਜੀ ਖੁੱਲ੍ਹਾ, ਇੱਥੇ ਜਿਵੇਂ ਮਰਜ਼ੀ ਆਪਦਾ ਸਮਾਨ ਰੱਖੀ ਰੱਖਣ।
ਬਿਲਕੁਲ ਬਾਈ, ਆਹ ਦਿਖਾ ਦਿਓ ਬਾਈ, ਕੁਛ ਵੀ ਖੜਾ ਲਓ, ਸੰਦ ਖੜਾ ਲਓ ਹਨਾ।
ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ ਹੈ। ਤੇ ਦੋਸਤੋ ਕਿਵੇਂ ਲੱਗਿਆ ਤੁਹਾਨੂੰ ਡਿਜ਼ਾਈਨ? ਆਪਾਂ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਹਾਂ। ਆਪਾਂ ਗਰਾਊਂਡ ਫਲੋਰ ਦੀ ਗੱਲ ਕੀਤੀ ਹੈ, ਫਸਟ ਫਲੋਰ ਤੇ ਆਪਾਂ ਹੁਣ ਚੱਲਾਂਗੇ। ਤੇ ਬਾਈ ਇੱਧਰ ਸਟੋਰ ਦੀ ਗੱਲ ਕਰੀਏ, ਸਟੋਰ ਦੇ ਵਿੱਚ ਥੋੜ੍ਹਾ ਜਿਹਾ ਨਾਰਮਲ ਲਾਤਾ ਹਨਾ
ਹਾਂਜੀ
ਹਾਂ, ਸਟੋਰੇਜ ਤਾਂ ਫਿਰ ਸਮਾਨ ਹੀ ਰੱਖਣਾ ਸੀਗਾ ਜੀ, ਇਹ ਜਿਹੜਾ ਬਚੀ ਸੀ ਨਾ ਕਟਿੰਗ ਫਟਿੰਗ ਉਹ।
ਪੱਥਰ। ਹਾਂ ਹਾਂ ਵੀ ਆ ਜਾਓ ਬਾਈ, ਆਪਾਂ ਉੱਪਰੋਂ ਵੀ ਦਿਖਾਈਏ। ਜਿਵੇਂ ਕਿ ਬਾਈ ਇਹ ਤੁਸੀਂ ਘਰ ਬਣਾਇਆ ਹੈ ਨਾ, ਇਹ ਤੁਸੀਂ ਆਪਣੇ ਹੱਥਾਂ ਨਾਲ ਬਣਾਇਆ?
ਹਾਂਜੀ ਬਾਈ ਜੀ, ਇਸ ਪਿੰਡ 'ਚ ਵੀ 4-5 ਕੋਠੇ ਆਪਾਂ ਬਣਾ ਰੱਖੀਆਂ ਜੀ।
ਠੀਕ ਹੈ ਬਾਈ। ਮੰਨ ਕੇ ਚਲੋ ਠੇਕੇ ਤੇ ਕੰਮ ਕਰਦੇ ਹੋ ਜ਼ਿਆਦਾਤਰ?
ਹਾਂਜੀ, ਠੇਕੇ ਤੇ ਕਰਦੇ ਜੀ।
ਠੇਕੇ ਤੇ ਜੇ ਕੋਈ ਭਰਾ ਕਰਵਾਉਣਾ ਚਾਹਵੇ ਤਾਂ ਤੁਸੀਂ ਕਰ ਦੋਗੇ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਜੇ ਇਹਦੀ ਆਪਾਂ ਗੱਲ ਕਰੀਏ ਬਾਈ ਕੋਠੀ ਦੀ, ਜਿਵੇਂ ਕਿ ਕੱਲੀ ਚਣਾਈ ਦਾ ਕੰਮ ਹੁੰਦਾ, ਚਣਾਈ ਦਾ, ਪਲਾਸਟਰ ਦਾ, ਤੇ ਬਾਈ ਹੋਰੀ ਦੱਸ ਰਹੇ ਸੀ ਆਫ the camera ਵੀ ਆ ਪੱਥਰ ਵੀ ਤੁਸੀਂ ਲਾਇਆ।
ਹਾਂਜੀ ਜੀ ਹਾਂਜੀ ਹਾਂਜੀ, ਪੱਥਰ ਆਪਣਾ ਲਾਇਆ ਜੀ।
ਠੀਕ ਹੈ, ਬਾਈ ਹੋਰੀ ਦੱਸ ਰਹੇ ਸੀ ਜਿਹਨਾਂ ਦੀ ਕੋਠੀ ਹੈ ਵੀ ਸਾਰਾ ਪੱਥਰ ਦਾ ਕੰਮ ਵੀ ਤੁਸੀਂ ਨਾਲ ਦੀ ਨਾਲ ਪੱਥਰ ਦਾ ਵੀ ਕਹਿੰਦਾ ਜੇ ਕਰਾਉਣਾ ਚਾਹੇ ਬੰਦਾ ਕਰਾ ਸਕਦਾ।
ਹਾਂਜੀ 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 ਹਾਂਜੀ, ਪਰਸਨਲ ਗਾਹਕ ਜਿਹੜੇ ਉਹਨਾਂ ਦਾ ਪੱਥਰ ਦਾ ਕੰਮ ਕਰ ਦਿੰਦੇ ਆ ਜੀ।
ਅੱਛਾ, ਜਿਹੜਾ ਆਪਦਾ ਪਰਸਨਲ ਗਾਹਕ ਹੋਵੇ ਵੀ ਕਹਿਣ ਦਾ ਮਤਲਬ ਜਿਨ੍ਹਾਂ ਨੂੰ ਆਪਣੀ ਕਿਸੇ ਬੰਦੇ ਨਾਲ ਐ ਹੁੰਦੀ ਹੈ ਵੀ ਵਧੀਆ ਵੀ ਬਾਈ ਇਹ ਕੰਮ ਵੀ ਤੇਰਾ ਮੈਂ ਹੀ ਕਰ ਦੂੰ।
ਜੀ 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 ਹਾਂਜੀ ਹਾਂਜੀ
ਤੇ ਇੱਥੇ ਬਾਈ ਆਪਾਂ ਬੈੱਡਰੂਮ ਆ ਬਾਈ ਇੱਥੇ। ਆਹ ਦੇਖੋ ਬਾਈ, ਇਹਦੇ 'ਚ ਵੀ ਬਹੁਤ ਵਧੀਆ ਇੰਟੀਰੀਅਰ ਦਾ ਸੋਹਣਾ ਕੰਮ ਹੋਇਆ।
ਹਾਂਜੀ, ਇੱਕ ਬੈੱਡ।
ਆਪਾਂ ਇੱਥੇ ਖੜੇ ਆ, ਇੱਕ ਬੈੱਡਰੂਮ ਆ ਗਿਆ ਹਨਾ ਉੱਪਰ।
ਹਾਂਜੀ, ਬੈੱਡਰੂਮ ਹੈ ਜੀ।
ਤੇ ਇੱਧਰ ਬਾਈ?
ਇੱਧਰ ਪੂਜਾ ਰੂਮ ਹੈ ਜੀ ਆਪਣਾ ਜੀ।
ਅੱਛਾ, ਪੂਜਾ ਰੂਮ ਦਿੱਤਾ ਹੈ ਇੱਧਰਲੇ ਪਾਸੇ।
ਹਾਂਜੀ ਹਾਂਜੀ ਹਾਂਜੀ, ਇਹਦਾ ਬਸ ਲਗਭਗ ਜੀ 8 ਬਾਈ 5 ਦਾ ਜੀ ਲਗਭਗ ਜੀ।
ਤੇ ਕਿੰਨਾ ਕੁ ਏਰੀਆ ਹੋਊ ਬਾਈ ਇਹਦਾ? 8 ਬਾਈ 5 ਦਾ। ਇਹ ਵੀ ਜ਼ਰੂਰੀ ਹੈ ਬਾਈ।
ਜੀ ਹਾਂਜੀ,
ਬਾਕੀ ਬਾਈ ਉੱਪਰ ਕਹਿਣ ਦਾ ਮਤਲਬ ਇਹ ਤਾਂ ਜ਼ਰੂਰੀ ਹੈ, ਕਈ ਵਾਰੀ ਥੱਲੇ ਰੱਖ ਦਿੰਦੇ ਆ, ਆਪਣੇ ਆਪਣੇ ਤਾਂ ਹਿਸਾਬ ਦੇ ਨਾਲ ਵੀ ਉੱਪਰ ਹੋਣਾ ਚਾਹੀਦਾ।
ਉੱਪਰ ਹੋਣਾ ਚਾਹੀਦਾ ਜੀ ਬਸ।
ਹਾਂ, ਇਹ ਜ਼ਰੂਰੀ ਹੈ ਨਾ।
ਹਾਂਜੀ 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 ਹਾਂਜੀ, ਇਹ ਓਪਨ ਏਰੀਆ ਹੈ ਬੈਕ ਸਾਈਡ ਦਾ ਜੀ।
ਤੇ ਇੱਧਰ ਬਾਈ ਵਿਹੜਾ ਆ ਗਿਆ ਹੈ, ਤੇ ਇੱਧਰਲੇ ਪਾਸੇ ਟਾਇਲ ਦੂਜੀ ਲਾਤੀ ਬਾਈ ਹੈ।
ਹਾਂਜੀ, ਇਹ ਛੋਟਾ ਕੱਟ ਪੀਸ ਲਾਇਆ ਵੀ ਕੱਲ੍ਹ ਨੂੰ ਇਹ ਤੇੜ ਨਾ ਖਾਵੇ ਕਿਸੇ ਪ੍ਰਕਾਰ ਦੀ।
ਬਿਲਕੁਲ,
ਜੇ ਵੱਡਾ ਪੀਸ ਲਾਣਾ ਉਹ ਗਰਮੀ ਨਾਲ ਉੱਠ ਖੜਦਾ ਜੀ।
ਗਰਮੀ ਨੂੰ ਉੱਠ ਖੜਦਾ।
ਜੀ
ਹਾਂ ਬਾਈ, ਇਹ ਵੀ ਗੱਲ ਬਾਈ ਇੱਕ ਚੀਜ਼ ਹੈ ਨਾ, ਜਿਵੇਂ ਕਿ ਤੁਸੀਂ ਕੋਠੀਆਂ ਠੇਕੇ ਤੇ ਬਣਾਉਂਦੇ ਹੋ, ਕਾਫੀ ਸਾਲ ਹੋ ਗਏ, ਜਿਹੜਾ ਬੰਦਾ ਕੋਠੀ ਠੇਕੇ ਤੇ ਬਣਾਉਂਦਾ ਮਿਸਤਰੀ, ਜਿਵੇਂ ਕਿ ਪੁਰਾਣਾ ਮਿਸਤਰੀ ਹੋ ਜਾਂਦਾ, ਉਹਦੀ ਬਾਈ ਜਦੋਂ ਰਾਇ ਲੈਂਦਾ ਬੰਦਾ ਥੋੜ੍ਹਾ ਜਿਹਾ ਮਾਲਕ ਨੂੰ ਜ਼ਰੂਰ ਸੌਖਾ ਹੋ ਜਾਂਦਾ ਹੈ ਨਾ, ਕਿਉਂਕਿ ਉਹਨੇ ਤਾਂ ਕੰਮ ਬਾਈ ਬਹੁਤ ਸਾਲਾਂ ਦਾ ਕੀਤਾ, ਮਾਲਕ ਨੇ ਇੱਕ ਵਾਰੀ ਘਰ ਬਣਾਉਣਾ ਹੁੰਦਾ, ਤਾਂ ਜਦੋਂ ਇੱਕ ਚੰਗਾ ਠੇਕੇਦਾਰ ਉਹਨੂੰ ਚੰਗੀ ਰਾਏ ਦੇ ਦੂਗਾ ਤਾਂ ਉਹ ਬੰਦਾ ਜ਼ਿਆਦਾਤਰ ਵਿਸ਼ਵਾਸ ਕਰਦਾ ਹੀ ਹੈ ਵੀ ਇਹਦੇ ਬਣੇ ਹੋਏ ਕੰਮ ਦੇਖ ਸਕਦੇ ਹਾਂ ਆਪਾਂ ਹਨਾ।
ਹਾਂਜੀ ਜੀ ਹਾਂਜੀ, ਬਹੁਤ ਸੌਖਾ ਹੋ ਜਾਂਦਾ ਜੀ। ਹਾਂਜੀ, ਵਿਸ਼ਵਾਸ ਕਰਦਾ ਜੀ। ਹਾਂਜੀ ਹਾਂਜੀ
ਤੇ ਹੁਣ ਆਪਾਂ ਵਿਹੜੇ 'ਚ ਚੱਲੀਏ ਬਾਈ ਇੱਧਰ। ਜਿਵੇਂ ਬਾਈ ਇੱਧਰ ਗਲਾਸ ਲਾਤਾ, ਉੱਪਰ ਕਰਕੇ ਲਾਇਆ ਬਾਈ, ਹਨਾ?
ਹਾਂਜੀ, ਉੱਪਰ ਕਰ ਥੱਲੇ ਵੀ ਆਰਸੀ ਪਰਦੀ ਹੈ ਜੀ।
ਠੀਕ ਹੈ ਜੀ।
ਇਸ ਪਰਦੀ ਆਰਸੀ 'ਚ ਨਾ ਕੋਈ ਬਾਹਰ ਤੇੜ ਆਵੇ ਨਾ ਅੰਦਰ ਤੇੜ ਆਵੇ, ਇਸ 'ਚ ਕੋਈ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਹੁੰਦੀ, ਕਰੈਕਿੰਗ ਨਹੀਂ ਆਉਂਦੀ ਵੀ ਜੀ। ਇਸ ਕਰਕੇ ਲਾਈ ਹੋਈ ਹੈ ਆਰਸੀ ਪਰਦੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਉਧਰ ਵੀ ਆਰਸੀ ਭਰੀ ਹੋਈ ਹੈ ਜੀ। ਇਹ ਵੀ ਆਪਣੀ ਸਾਰੀ ਆਰਸੀ ਭਰੀ ਹੋਈ ਹੈ ਸਾਰੀ ਜੀ।
ਠੀਕ ਹੈ ਬਾਈ, ਠੀਕ ਹੈ। ਇਹ ਵੀ ਧਿਆਨ ਰੱਖਣਾ ਚਾਹੀਦਾ ਹੈ ਨਾ ਵੀ ਇੱਥੇ ਤੇੜ ਵਗੈਰਾ ਨਾ ਆਵੇ।
ਹਾਂਜੀ, ਇਹ ਜ਼ਰੂਰੀ ਹੈ ਜੀ, ਬਾਹਰ ਫਰੰਟ ਤੇ ਨਾ ਜ਼ਿਆਦਾਤਰ ਤੇੜ ਆਉਂਦੀ ਹੈ ਜੀ।
ਮਾਡਰਨ ਲੁੱਕ ਦੀਆਂ ਕੋਠੀਆਂ 'ਚ ਜ਼ਿਆਦਾ ਹੈ ਨਾ ਬਾਈ।
ਜੀ।
ਤੇ ਬਾਈ ਆਹ ਆ ਗਿਆ ਬਰਾਂਡਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਕੋਠੀ ਦਾ ਬਾਈ ਫਰੰਟ ਦੇਖਣ ਵਾਲਾ ਬਹੁਤ ਸੋਹਣਾ ਗਾ। ਆਪਾਂ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਫਰੰਟ ਐਲੀਵੇਸ਼ਨ, ਤੇ ਸਾਰੇ ਤੇ ਟਾਇਲ ਤੇ ਪੇਂਟ। ਕਹਿੰਦਾ ਉਧਰ ਕੋਈ ਜਗ੍ਹਾ ਬਾਈ ਉਹ ਨਹੀਂ ਛੱਡੀ ਵੀ ਧੁੱਪ ਪਊਗੀ ਤੇ ਖਰਾਬ ਹੋ ਜੂ, ਹਨਾ?
ਹਾਂਜੀ ਹਾਂਜੀ।
ਮਤਲਬ ਹੀ ਨਹੀਂ, 4 ਸਾਲ ਤਾਂ ਹੋ ਵੀ ਗਏ ਬਾਈ, ਹਨਾ?
ਹਾਂ, 4 ਸਾਲ ਹੋ ਗਏ ਜੀ।
ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ, ਧੰਨਵਾਦ।